ਸਰਬਜੀਤ ਕੌਰ ਇੱਕ 18 ਸਾਲ ਦੀ ਅੰਮ੍ਰਿਤਧਾਰੀ ਲੜਕੀ, ਜੋ ਕਿ ਆਪਣੇ ਪਿੰਡ ਦੇ ਵਿੱਚ ਰਹਿੰਦੀ ਸੀ ਅਤੇ ਪਿਤਾ ਇੱਕ ਸਾਦੇ ਕਿਸਾਨ ਸਨ ਅਤੇ ਮਾਤਾ ਘਰ ਸੰਭਾਲਦੇ ਹੋਏ ਗੁਰੂ ਘਰ ਦੀ ਸੇਵਾ ਵਿੱਚ ਰੁੱਝੇ ਰਹਿੰਦੇ ਸਨ। ਸਰਬਜੀਤ ਨੇ ਛੋਟੀ ਉਮਰ ਵਿੱਚ ਹੀ ਅੰਮ੍ਰਿਤ ਛਕਿਆ ਸੀ ਅਤੇ ਗੁਰਸਿੱਖੀ ਦੇ ਸਿਧਾਂਤਾਂ ਨੂੰ ਪੂਰੀ ਤਰ੍ਹਾਂ ਅਪਣਾਇਆ ਹੋਇਆ ਸੀ। ਉਹ ਰੋਜ਼ ਸਵੇਰੇ ਨਿਤਨੇਮ ਕਰਦੀ, ਗੁਰਦੁਆਰੇ ਜਾਂਦੀ ਅਤੇ ਆਪਣੇ ਪਿੰਡ ਦੇ ਨੇੜਲੇ ਸਕੂਲ ਵਿੱਚ 12ਵੀਂ ਜਮਾਤ ਵਿੱਚ ਪੜ੍ਹਦੀ ਸੀ। ਉਸ ਦਾ ਸੁਪਨਾ ਸੀ ਕਿ ਪੜ੍ਹ ਲਿਖ ਕੇ ਅਧਿਆਪਕ ਬਣੇ ਅਤੇ ਆਪਣੇ ਪਿੰਡ ਦੇ ਬੱਚਿਆਂ ਨੂੰ ਵੀ ਜੋ ਕਿ ਇਹ ਸਿੱਖਿਆ ਦੇਵੇ। ਹਰ ਰੋਜ਼ ਸਕੂਲ ਜਾਣ ਤੋਂ ਬਾਅਦ ਸਰਬਜੀਤ ਸਾਈਕਲ ਉੱਪਰ ਘਰ ਵਾਪਸ ਆਉਂਦੀ ਤੇ ਰਸਤਾ ਸੁੰਨਸਾਨ ਸੀ, ਪਰ ਉਸ ਨੂੰ ਕਦੇ ਕਿਸੇ ਗੱਲ ਦਾ ਡਰ ਨਹੀਂ ਸੀ, ਕਿਉਂਕਿ ਉਸ ਦਾ ਪਿੰਡ ਸੁਰੱਖਿਅਤ ਮੰਨਿਆ ਜਾਂਦਾ ਸੀ। ਉਹ ਆਪਣੇ ਕਿਰਪਾਨ ਨੂੰ ਹਮੇਸ਼ਾ ਆਪਣੇ ਨਾਲ ਰੱਖਦੀ, ਜੋ ਉਸ ਦੀ ਸਿੱਖੀ ਦਾ ਅਟੁੱਟ ਹਿੱਸਾ ਸੀ ਅਤੇ ਗੁਰੂ ਸਾਹਿਬ ਦੀ ਕਿਰਪਾ ਉੱਪਰ ਉਸ ਨੂੰ ਪੂਰਾ ਭਰੋਸਾ ਸੀ। ਇੱਕ ਦਿਨ ਸਕੂਲ ਤੋਂ ਵਾਪਸੀ ਸਮੇਂ ਸੂਰਜ ਡੁੱਬਣ ਵਾਲਾ ਸੀ ਤੇ ਚਾਰੇ ਪਾਸੇ ਹਨੇਰਾ ਛਾਉਣ ਲੱਗਿਆ। ਸਰਬਜੀਤ ਆਪਣੀ ਸਾਈਕਲ ਉੱਪਰ ਘਰ ਵੱਲ ਜਾ ਰਹੀ ਸੀ, ਜਦੋਂ ਅਚਾਨਕ ਇੱਕ ਜੀਪ ਉਸ ਦੇ ਸਾਹਮਣੇ ਆ ਕੇ ਰੁਕੀ। ਤਿੰਨ ਭਈਏ, ਜਿਨ੍ਹਾਂ ਦੇ ਖਤਰਨਾਕ ਚਿਹਰੇ ਦੇ ਇਰਾਦੇ ਨਾਲ ਭਰੇ ਹੋਏ ਸਨ, ਉਹਨਾਂ ਨੇ ਜ਼ਬਰਦਸਤੀ ਫੜ ਲਿਆ। ਸਰਬਜੀਤ ਨੇ ਪੂਰੀ ਤਾਕਤ ਦੇ ਨਾਲ ਵਿਰੋਧ ਕੀਤਾ, ਆਪਣੀ ਕਿਰਪਾਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤਿੰਨਾਂ ਨੇ ਉਸ ਨੂੰ ਕਾਬੂ ਕਰ ਲਿਆ ਤੇ ਜੀਪ ਵਿੱਚ ਬਿਠਾ ਕੇ ਦੂਰ ਜੰਗਲਾਂ ਵਿੱਚ ਲੈ ਗਏ। ਜੰਗਲ 'ਚ ਘੁੱਪ ਹਨੇਰੀ ਰਾਤ ਵਿੱਚ ਉਹਨਾਂ ਭਈਆਂ ਨੇ ਸਰਬਜੀਤ ਨੂੰ ਇੱਕ ਟੁੱਟੀ ਫੁੱਟੀ ਝੋਪੜੀ ਵਿੱਚ ਬੰਦ ਕਰ ਦਿੱਤਾ। ਉਸ ਦੇ ਹੱਥ ਪੈਰ ਬੰਨੇ ਹੋਏ ਸੀ ਅਤੇ ਉਹ ਡਰ ਨਾਲ ਕੰਬ ਰਹੀ ਸੀ। ਉਹਨਾਂ ਭਈਆਂ ਦੀਆਂ ਗੰਦੇ ਹਾਸੇ ਦੀਆਂ ਆਵਾਜ਼ਾਂ ਅਤੇ ਉਹਨਾਂ ਦੀਆਂ ਬਦਨੀਤੀਆਂ ਵਾਲੀਆਂ ਗੱਲਾਂ ਸੁਣ ਕੇ ਸਰਬਜੀਤ ਦਾ ਦਿਲ ਡੁੱਬਣ ਲੱਗਾ। ਉਸ ਨੇ ਚੁੱਪਚਾਪ ਅਰਦਾਸ ਕੀਤੀ, ਵਾਹਿਗੁਰੂ ਜੀ, ਮੇਰੀ ਇੱਜ਼ਤ ਬਚਾਓ, ਮੇਰੀ ਰੱਖਿਆ ਕਰੋ। ਹਨੇਰਾ ਹੋਰ ਜ਼ਿਆਦਾ ਗੂੜ੍ਹਾ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਹਿੰਦੇ ਆ ਕਿ ਸੱਚੇ ਦਿਲੋਂ ਜਦੋਂ ਰੱਬ ਨੂੰ ਅਰਦਾਸ ਕੀਤੀ ਜਾਵੇ ਤੇ ਉਸ ਵਕਤ ਕੋਈ ਨਾ ਕੋਈ ਰੱਬ ਦਾ ਪਿਆਰਾ ਜ਼ਰੂਰ ਸਾਹਮਣੇ ਆਉਂਦਾ ਹੈ। ਉਸੇ ਸਮੇਂ ਜੰਗਲ ਦੇ ਸਨਾਟੇ ਵਾਲੀ ਰਾਤ ਵਿੱਚੋਂ ਘੋੜਿਆਂ ਦੀ ਟਾਪਾਂ ਦੀ ਆਵਾਜ਼ ਸੁਣੀ। ਇੱਕ ਨਿਹੰਗ ਸਿੰਘ ਭਾਈ ਜਸਵੰਤ ਸਿੰਘ, ਜੋ ਆਪਣੇ ਗੁਰੂ ਦੀ ਸੇਵਾ ਅਤੇ ਰਾਤ ਨੂੰ ਸਫ਼ਰ ਕਰ ਰਹੇ ਸਨ, ਦੂਰੋਂ ਕੁਝ ਅਜੀਬ ਆਵਾਜ਼ਾਂ ਸੁਣੀਆਂ। ਉਹਨਾਂ ਦਾ ਦਿਲ ਗਵਾਹੀ ਦੇ ਰਿਹਾ ਸੀ ਕਿ ਕੋਈ ਅਨਰਥ ਹੋ ਰਿਹਾ ਹੈ। ਨਿਹੰਗ ਸਿੰਘ ਨੀਲੇ ਬਾਣੇ ਵਿੱਚ ਸਜੇ ਸ਼ਸਤਰਾਂ ਨਾਲ ਲੈਸ ਆਪਣੇ ਘੋੜੇ ਨੂੰ ਉਸ ਆਵਾਜ਼ ਵੱਲ ਮੋੜ ਲਿਆ। ਝੋਪੜੀ ਦੇ ਨੇੜੇ ਪਹੁੰਚ ਕੇ ਭਾਈ ਜਸਵੰਤ ਸਿੰਘ ਨੇ ਉਹਨਾਂ ਭਈਆਂ ਨੂੰ ਦੇਖਿਆ, ਜੋ ਸਰਬਜੀਤ ਨੂੰ ਨੁਕਸਾਨ ਪਹੁੰਚਾਉਣ ਦੀ ਤਿਆਰੀ ਕਰ ਰਹੇ ਸਨ। ਉਹਨਾਂ ਦੀ ਗਰਜਦੀ ਆਵਾਜ਼ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਲਾਇਆ ਤੇ ਆਪਣੇ ਤੇਗ ਨਾਲ ਤਿੰਨਾਂ ਭਈਆਂ ਦੇ ਉੱਪਰ ਟੁੱਟ ਪਏ। ਨਿਹੰਗ ਸਿੰਘ ਦੀ ਬਹਾਦਰੀ ਅਤੇ ਸ਼ਸਤਰ ਕਲਾ ਅੱਗੇ ਉਹਨਾਂ ਭਈਏ ਇੱਕ ਨਾ ਟਿਕ ਸਕੇ।
ਉਹਨਾਂ ਨੇ ਧਰਤੀ ਦੇ ਉੱਪਰ ਲਿਟਾ ਦਿੱਤਾ ਤੇ ਦੂਜਾ ਭੱਜਣ ਲੱਗਾ, ਪਰ ਘੋੜਿਆਂ ਦੀ ਤੇਜ਼ੀ ਅੱਗੇ ਹਾਰ ਗਿਆ। ਤੀਜੇ ਨੂੰ ਵੀ ਸਬਕ ਸਿਖਾਇਆ ਗਿਆ। ਭਾਈ ਜਸਵੰਤ ਸਿੰਘ ਨੇ ਸਰਬਜੀਤ ਦੇ ਬੰਧਨ ਖੋਲ੍ਹੇ ਅਤੇ ਉਸ ਨੂੰ ਆਪਣੇ ਨਾਲ ਘੋੜੇ ਉੱਪਰ ਬਿਠਾਇਆ ਤੇ ਉਸ ਦੇ ਪਿੰਡ ਪਹੁੰਚਾਇਆ ਗਿਆ ਤੇ ਸਰਬਜੀਤ ਕੌਰ ਦੀ ਇੱਜ਼ਤ ਬਚਾਈ ਗਈ। ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਮਿਲਦਾ ਕਿ ਜਿੱਥੇ ਗੁਰੂ ਦਾ ਸਿੱਖ ਹੋਵੇ ਨਾ, ਉੱਥੇ ਕਿਸੇ ਵੀ ਧੀ ਭੈਣ ਦੀ ਇੱਜ਼ਤ ਦੇ ਉੱਪਰ ਕੋਈ ਆਂਚ ਨਹੀਂ ਆ ਸਕਦੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।